ਪੰਜਾਬ 'ਚ ਪਹਿਲਾਂ ਹੀ ਬਿਜਲੀ ਦੇ ਲੰਮੇ ਲੰਮੇ ਕੱਟ ਲੱਗ ਰਹੇ ਨੇ ਤੇ ਹੁਣ Guru Gobind Singh super thermal plant Rupnagar ਦੇ ਬੀਤੀ ਰਾਤ ਤਿੰਨ ਯੂਨਿਟ ਬੰਦ ਹੋ ਗਏ, ਜਿਸ ਕਰਕੇ ਪੰਜਾਬ 'ਚ ਬਿਜਲੀ ਦਾ ਸੰਕਟ ਹੋਰ ਡੂੰਘਾ ਹੋ ਗਿਆ। ਬੀਤੀ ਰਾਤ ਯੂਨਿਟ ਨੰਬਰ ਪੰਜ ਨੂੰ ਸਾਲਾਨਾ ਮੁਰੰਮਤ ਦੇ ਲਈ ਬੰਦ ਕੀਤਾ ਗਿਆ, ਪਰ ਜਿਵੇਂ ਹੀ ਉਹ ਯੂਨਿਟ ਬੰਦ ਕੀਤਾ ਤਾਂ ਥੋੜਾ ਸਮਾਂ ਬਾਅਦ ਨੰਬਰ ਤਿੰਨ ਅਤੇ ਚਾਰ ਦੇ ਯੂਨਿਟਾਂ 'ਚ ਵੀ ਤਕਨੀਕੀ ਨੁਕਸ ਪੈਣ ਕਰਕੇ ਉਹ ਦੋਵੇਂ ਬੰਦ ਹੋ ਗਏ, ਯਾਨੀ ਕਿ ਹੁਣ ਤਿੰਨ ਯੂਨਿਟ ਬੰਦ ਨੇ। ਦੋ ਸੌ ਦਸ ਮੈਗਾਵਾਟ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਬਿਜਲੀ ਪੈਦਾ ਕਰਨ ਵਾਲੇ ਇਹਨਾਂ ਯੂਨਿਟਾਂ ਦੇ ਬੰਦ ਹੋਣ ਨਾਲ ਸਰਕਾਰੀ ਥਰਮਲ ਪਲਾਂਟਾਂ ਦਾ ਛੇ ਸੌ ਤੀਹ ਮੈਗਾਵਾਟ ਬਿਜਲੀ ਉਤਪਾਦਨ ਘਟ ਗਿਆ ਹੈ। ਰੂਪਨਗਰ ਥਰਮਲ ਪਲਾਂਟ ਦੇ ਛੇ ਨੰਬਰ ਯੂਨਿਟ ਦੇ ਵਿੱਚੋਂ ਹੁਣ ਤੱਕ ਸਿਰਫ ਇੱਕ ਸੌ ਛਿਹੱਤਰ ਮੈਗਾਵਾਟ ਬਿਜਲੀ ਪੈਦਾ ਕੀਤੀ ਜਾ ਰਹੀ ਹੈ। ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਯੂਨਿਟ ਨੰਬਰ ਇੱਕ ਚੋਂ ਇੱਕ ਸੌ ਚੌਂਹਠ ਮੈਗਾਵਾਟ, ਯੂਨਿਟ ਨੰਬਰ ਤਿੰਨ ਵੱਲੋਂ ਦੋ ਸੌ ਚੌਵੀ ਮੈਗਾਵਾਟ ਅਤੇ ਯੂਨਿਟ ਨੰਬਰ ਚਾਰ ਤੋਂ ਦੋ ਸੌ ਬਾਈ ਮੈਗਾਵਾਟ ਬਿਜਲੀ ਪੈਦਾ ਕੀਤੀ ਜਾ ਰਹੀ ਹੈ। ਜੇ ਗੱਲ ਗੋਇੰਦਵਾਲ ਥਰਮਲ ਪਲਾਂਟ ਦੇ ਯੂਨਿਟ ਨੰਬਰ ਇੱਕ ਦੀ ਕਰੀਏ ਤਾਂ ਉਸ ਵੱਲੋਂ ਇੱਕ ਸੌ ਤਰਿਆਨਵੇਂ ਅਤੇ ਯੂਨਿਟ ਨੰਬਰ ਦੋ ਤੋਂ ਦੋ ਸੌ ਸਤਾਰਾਂ ਮੈਗਾਵਾਟ ਬਿਜਲੀ ਪੈਦਾ ਕੀਤੀ ਜਾ ਰਹੀ ਹੈ। ਰਾਜਪੁਰਾ ਥਰਮਲ ਪਲਾਂਟ ਦੇ ਦੋਵੇਂ ਯੂਨਿਟਾਂ ਵੱਲੋਂ ਕੁੱਲ ਤੇਰਾਂ ਸੌ ਚੌਵੀ ਮੈਗਾਵਾਟ ਬਿਜਲੀ ਪੈਦਾ ਕੀਤੀ ਜਾ ਰਹੀ ਸੀ ਅਤੇ ਉੱਨੀ ਸੌ ਅੱਸੀ ਮੈਗਾਵਾਟ ਸਮਰੱਥਾ ਵਾਲੇ ਇਸ ਪਲਾਂਟ ਦੇ ਯੂਨਿਟ ਨੰਬਰ ਇੱਕ, ਤਿੰਨ ਅਤੇ ਚਾਰ ਵੱਲੋਂ ਕੁੱਲ ਅਠਾਰਾਂ ਸੌ ਤਰਵੰਜਾ ਮੈਗਾਵਾਟ ਬਿਜਲੀ ਕੀਤੀ ਜਾ ਰਹੀ ਸੀ ਤੇ ਜਿਹੜੇ ਅਧਿਕਾਰੀ ਤੇ ਮੁਲਾਜ਼ਮ ਤਿੰਨ ਅਤੇ ਚਾਰ ਯੂਨਿਟਾਂ ਨੂੰ ਮੁੜ ਚਾਲੂ ਕਰਨ ਦੇ ਵਿੱਚ ਲੱਗੇ ਹੋਏ ਨੇ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਇਹਨਾਂ ਦੋਵਾਂ ਨੂੰ ਜਲਦ ਹੀ ਠੀਕ ਕੀਤਾ ਜਾਵੇਗਾ, ਕਿਉਂਕਿ ਇੱਕ ਤਾਂ ਸਾਲਾਨਾ ਮੁਰੰਮਤ ਦੇ ਲਈ ਬੰਦ ਆਪ ਕੀਤਾ ਗਿਆ ਸੀ, ਪਰ ਜਿਵੇਂ ਹੀ ਉਸ ਨੂੰ ਬੰਦ ਕੀਤਾ ਤਾਂ ਉਸੇ ਦੇ ਨਾਲ ਨਾਲ ਦੋ ਹੋਰ ਯੂਨਿਟ ਬੰਦ ਹੋ ਗਏ, ਜਿਸ ਕਰਕੇ ਜਿਹੜਾ ਬਿਜਲੀ ਦਾ ਸੰਕਟ ਹੈ ਉਹ ਹੋਰ ਡੂੰਘਾ ਹੋ ਗਿਆ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਬਿਜਲੀ ਦੇ ਲੰਮੇ-ਲੰਮੇ ਕੱਟ ਲੱਗ ਰਹੇ ਨੇ, ਜਿਸ ਦਾ ਲੋਕ ਰੋਸ ਸੋਸ਼ਲ ਮੀਡੀਆ ਤੇ ਵੀ ਜਤਾ ਰਹੇ ਨੇ ਕਿ ਅਜਿਹੇ ਲੰਮੇ-ਲੰਮੇ ਕੱਟ ਜਾਣਬੁੱਝ ਕੇ ਲਾਏ ਜਾ ਰਹੇ ਨੇ। ਸੋ ਇਸ ਸਭ ਦੇ ਚੱਲਦਿਆਂ ਹੀ ਹੁਣ Guru Gobind Singh super thermal plant Rupnagar ਦੇ ਬੀਤੀ ਰਾਤ ਤਿੰਨ ਯੂਨਿਟ ਬੰਦ ਹੋ ਗਏ। ਇੱਕ ਯੂਨਿਟ ਨੂੰ ਤਕਨੀਕੀ ਇੱਕ ਯੂਨਿਟ ਨੂੰ ਸਾਲਾਨਾ ਮੁਰੰਮਤ ਦੇ ਲਈ ਬੰਦ ਕੀਤਾ ਗਿਆ ਸੀ, ਪਰ ਉਸੇ ਦੇ ਨਾਲ ਨੰਬਰ ਤਿੰਨ ਅਤੇ ਚਾਰ ਦੇ ਯੂਨਿਟ ਵੀ ਅਚਾਨਕ ਬੰਦ ਹੋ ਗਏ। ਤਕਨੀਕੀ ਨੁਕਸ ਕਾਰਨ ਦੱਸਿਆ ਜਾ ਰਿਹਾ ਕਿ ਤਕਨੀਕੀ ਨੁਕਸ ਕਰਕੇ ਬੰਦ ਹੋਏ ਨੇ ਤੇ ਹੁਣ ਅਧਿਕਾਰੀਆਂ ਦਾ ਕਹਿਣਾ ਕਿ ਸਾਡੇ ਵੱਲੋਂ ਉਹਨਾਂ ਨੂੰ ਮੁੜ ਤੋਂ ਚਾਲੂ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ ਤੇ ਜਲਦ ਹੀ ਉਹ ਚਾਲੂ ਹੋ ਜਾਣਗੇ।